ਆਪਣੇ ਧਰਮ ਵਾਸਤੇ, ਆਪਣੇ ਅਖਲਾਕ ਵਾਸਤੇ, ਆਪਣੇ ਸਿਧਾਂਤ ਵਾਸਤੇ ਜਿਹੜਾ ਕੋਈ ਸ਼ਹੀਦ ਹੁੰਦਾ ਹੈ ਨਾ ਜੀ, ਕਹਿੰਦੇ ਇਦੂੰ ਵੱਡਾ ਸ਼ਹੀਦੀ ਦੁਨੀਆ ਉੱਤੇ ਕਿਸੇ ਦੀ ਨਹੀਂ ਹੈ, ਜਿੰਨੇ ਆ ਛੋਟੇ ਸਾਹਿਬਜ਼ਾਦਿਆਂ ਦੀ। ਦੇਖੋ, 9 ਸਾਲ ਤੇ 7 ਸਾਲ ਦੀ ਅਵਸਥਾ ਸੀ।
ਇਹ ਟਾਈਮਸ ਵਿੱਚ ਜਦੋਂ ਕ੍ਰਿਸਮਸ ਨੇੜੇ ਹੁੰਦਾ ਹੈ, ਸਭ ਆਪਣੇ ਸਕੂਲਾਂ 'ਚ ਫੇਅਰ ਲਗਾ ਰਹੇ ਹੁੰਦੇ ਹੈ, ਲੇਕਿਨ ਇਹੋ ਜਿਹੇ ਫੇਅਰਸ ਵੀ ਲੱਗਣੇ ਜ਼ਰੂਰੀ ਹੈ। ਇਹੋ ਜਿਹੇ ਮੇਲੇ ਵੀ ਨਹੀਂ ਕਹਿ ਸਕਦੇ ਤੁਸੀਂ ਇਹਨਾਂ ਨੂੰ, ਬਟ ਇਹ ਇਹੋ ਜਿਹੀ ਦਰਸ਼ਨੀਆਂ ਨੇ ਜਿਹਦੇ ਨਾਲ ਸਾਡੇ ਬੱਚਿਆਂ ਨੂੰ ਐਟਲੀਸਟ ਸਾਡੀ ਸੱਭਿਅਤਾ ਬਾਰੇ, ਸਾਡੇ ਇਤਿਹਾਸ ਬਾਰੇ, ਸਾਡੇ ਪਿਛੋਕੜ ਬਾਰੇ ਪਤਾ ਲੱਗੇ।
ਰਾਮਚੰਦਰ ਜੀ ਛਤਰੀ ਨੇ, ਉਹ ਬ੍ਰਾਹਮਣ ਨਹੀਂ ਹਨ ਤੇ ਉਹ ਸ਼ਸਤਰ ਵਿੱਦਿਆ ਦੇ ਮਾਹਰ ਨੇ ਤੇ ਅਧਿਆਤਮਿਕ ਵਿੱਦਿਆ ਦੇ ਗਿਆਨੀ ਨੇ। ਕ੍ਰਿਸ਼ਨ ਜੀ ਇਸ ਤਰ੍ਹਾਂ ਹੀ ਸੀਗੇ। ਕ੍ਰਿਸ਼ਨ ਜੀ ਵੀ ਛਤਰੀ ਨੇ, ਬ੍ਰਾਹਮਣ ਨਹੀਂ ਹਨ। ਧਿਆਨ ਰੱਖਿਓ, ਛਤਰੀ ਕੋ ਪੂਤ ਹਉ ਬਾਹਮਣ ਕੋ ਨਾਹਿ।
ਸਾਰੀਆਂ ਦਿਲ ਦੇ ਨੇੜੇ ਨੇ। ਮੂਲ ਮੰਤਰ ਦੇਖ ਲਓ ਤੁਸੀਂ, ਉਸ ਅਕਾਲ ਪੁਰਖ ਦਾ ਲਿਖਿਆ ਹੋਇਆ, ਉਸ ਤੋਂ ਧੁਰੋਂ ਧੁਰ ਦੀ ਬਾਣੀ ਆਈ, ਧੁਰ ਕੀ ਬਾਣੀ ਆਈ, ਇਹ ਧੁਰ ਕੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਜਿਨ੍ਹਾਂ ਨੇ ਦੇਖੋ ਇੰਨੀ ਉਸਤਤ ਕੀਤੀ ਗੁਰੂ ਪਾਤਸ਼ਾਹੀ ਦੀ, ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ, ਵੀ ਰਾਮਦਾਸ ਨੂੰ ਸਤਿਗੁਰਾਂ ਦੀ ਉਪਾਧੀ ਭੱਟਾਂ ਨੇ ਦਿੱਤੀ।
ਦੇਖੋ, 36 ਮਹਾਪੁਰਸ਼ ਨੇ ਗੁਰੂ ਗ੍ਰੰਥ ਸਾਹਿਬ, 15 ਭਗਤ ਨੇ ਤੇ ਚਾਰ ਸਿੱਖ ਨੇ, ਛੇ ਪਾਤਸ਼ਾਹੀਆਂ ਨੇ, 11 ਭੱਟ ਨੇ। ਸਨਾਤਨ ਤਾਂ ਮਹਾਰਾਜ ਕਹਿੰਦੇ, ਅਬ ਮਨ ਉਲਟ ਸਨਾਤਨ ਹੁਆ, ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੁਆ। ਕਹਿੰਦੇ ਸਨਾਤਨਤਾ ਪਤਾ ਕਿਹਨੂੰ ਕਹਿੰਦੇ ਨੇ ਜੀ? ਸਨਾਤਨਤਾ ਦਾ ਅਰਥ ਇੱਥੇ ਹੈਗਾ ਕਿ ਜਦੋਂ ਸ਼ੂਨਯ ਤੋਂ ਤਨ ਪੈਦਾ ਹੁੰਦਾ ਹੈ।
ਕਿ ਸਾਡੇ ਬੱਚੇ, ਸਾਡੇ ਜਿਹੜੇ ਗੁਰੂ ਸਾਹਿਬਾਨ ਸਾਡੇ ਵਾਸਤੇ ਸ਼ਹੀਦੀਆਂ ਕਰ ਗਏ ਨੇ, ਸ਼ਹਾਦਤਾਂ ਦਿੱਤੀਆਂ, ਉਹ ਸਭ ਭੁੱਲ ਚੁੱਕੇ ਨੇ। ਤੇ ਇਹਨਾਂ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਸਾਡੇ ਬੱਚਿਆਂ ਨੂੰ ਪਤਾ ਹੋਵੇ ਕਿ ਸਾਡੇ ਗੁਰੂ ਸਾਹਿਬ, ਉਹਨਾਂ ਦੇ ਲਾਲਾਂ ਨੇ, ਮਾਤਾ ਗੁਜਰ ਕੌਰ ਜੀ ਨੇ ਕੀ ਕੀ ਕੀਤਾ ਸਾਡੇ ਕੌਮ ਵਾਸਤੇ, ਕੀ ਕੀ ਸਾਡੇ ਵਾਸਤੇ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਮੌਜੂਦ ਹਾਂ Ludhiana ਦੇ ਇੱਕ ਮੰਨੇ ਪ੍ਰਮੰਨੇ GRD ACADEMY school ਵਿਖੇ। ਜੀ ਹਾਂ, ਗੁਰੂ ਰਾਮਦਾਸ ਅਕੈਡਮੀ ਸਕੂਲ, ਜਿੱਥੇ ਦਾਸਤਾਨ-ਏ-ਸ਼ਹਾਦਤ ਮਨਾਇਆ ਜਾ ਰਿਹਾ ਹੈ। ਜੀ ਹਾਂ, ਤੁਹਾਨੂੰ ਪਤਾ ਕਿ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਇੱਕ ਹਫ਼ਤਾ ਇਹ ਜਿਹੜਾ 21 ਤੋਂ ਲੈ ਕੇ 27 ਤੱਕ ਵਾਲਾ ਹੁੰਦਾ ਹੈ, ਕਿਸ ਤਰ੍ਹਾਂ ਦਾ ਬੀਤਿਆ ਸੀ। ਸੋ ਉਹਨੂੰ ਲੈ ਕੇ ਇਸ ਸਕੂਲ ਵਿਖੇ ਦਾਸਤਾਨ-ਏ-ਸ਼ਹਾਦਤ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹੁਣ ਅੰਦਰ ਕੀ ਕੁਝ ਹੋਏਗਾ, ਕਿਵੇਂ ਉਹ ਸਾਰਾ ਮਾਹੌਲ, ਉਹ ਸਾਰਾ ਸਮਾਂ ਮੁੜ ਦੁਬਾਰਾ ਸਿਰਜਿਆ ਹੋ ਗਿਆ, ਮੁੜ ਦੁਬਾਰਾ ਤੁਹਾਨੂੰ ਦਿਖਾਇਆ ਜਾਊਗਾ ਕਿ ਉਸ ਵਕਤ ਕੀ ਕੁਝ ਇੱਕ ਹਫ਼ਤੇ ਵਿੱਚ ਛੋਟੇ ਸਾਹਿਬਜ਼ਾਦਿਆਂ ਨਾਲ ਅਤੇ ਹੋਰਾਂ ਦੇ ਨਾਲ ਵਾਪਰਿਆ ਹੋਊ। ਸੋ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਜਾ ਕੇ ਕਿ ਦਾਸਤਾਨ-ਏ-ਸ਼ਹਾਦਤ ਦੇ ਵਿੱਚ ਸਿੱਖ ਧਰਮ ਨੂੰ ਲੈ ਕੇ ਜੋ ਕੁਝ ਕੁਰਬਾਨੀਆਂ ਹੋਈਆਂ ਨੇ, ਜੋ ਸਿੱਖੀ ਲਈ, ਸਿੱਖੀ ਨੂੰ ਬਚਾਉਣ ਲਈ ਸ਼ਹੀਦੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਲੈ ਕੇ ਦੇਖਦੇ ਹਾਂ ਅੰਦਰ ਕਿਵੇਂ ਤੇ ਕੀ ਕੁਝ, ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਬਣਾਇਆ ਗਿਆ। ਜੀ ਹਾਂ, ਹੁਣ ਸ਼ੁਰੂਆਤ ਕਰਦੇ ਹਾਂ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਆ ਕਿ ਸਿੱਖੀ ਵਿੱਚ ਸ਼ਹਾਦਤ ਦੀ ਮਹੱਤਤਾ। ਸੋ ਇੰਗਲਿਸ਼ ਪੰਜਾਬੀ ਦੋਨਾਂ ਭਾਸ਼ਾਵਾਂ ਵਿੱਚ ਇੱਥੇ ਬਕਾਇਦਾ ਸਾਰਾ ਕੁਝ ਦਰਸਾਇਆ ਗਿਆ, ਬੜੇ ਹੀ ਇੱਕ ਤਰੀਕੇ ਦੇ ਨਾਲ ਸਾਰਾ ਕੁਝ ਦੱਸਿਆ ਗਿਆ। ਆਹ ਦੇਖ ਸਕਦੇ ਹੋ ਸ਼੍ਰੀ ਗੁਰੂ ਅਰਜਨ ਦੇਵ ਜੀ ਜੋ ਤੱਤੀ ਤਵੀ ਤੇ ਬੈਠੇ ਹੋਏ, ਉਹ ਤੁਸੀਂ ਇਸ ਵਕਤ ਇਹ ਸੀਨ ਦੇਖ ਸਕਦੇ ਹੋ ਕਿ ਉਸ ਵਕਤ ਜ਼ਾਲਮਾਂ ਨੇ ਕੀ ਕੁਝ ਕੀਤਾ ਤੇ ਕੀ ਕੁਝ ਹੰਡਾਉਣਾ ਪਿਆ। ਜੀ ਹਾਂ, ਆਹ ਦੇਖ ਸਕਦੇ ਹੋ ਛੋਟੇ ਸਾਹਿਬਜ਼ਾਦੇ ਜਦੋਂ ਕੰਧਾਂ 'ਚ ਨੀਹਾਂ 'ਚ ਚਿਣਿਆ ਜਾਣਾ। ਸੋ ਦਾਸਤਾਨ-ਏ-ਸ਼ਹਾਦਤ 'ਚ ਉਚੇਚੇ ਤੌਰ ਤੇ ਪਹੁੰਚੇ ਨੇ ਮਸਤੂਆਣਾ ਸਾਹਿਬ ਤੋਂ ਡਾਕਟਰ ਈਸ਼ਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਫਤਿਹ ਜੀ।
ਅੱਜ ਕਿਵੇਂ ਲੱਗਿਆ ਜੀ ਇੱਥੇ ਆ ਕੇ ਮਾਹੌਲ ਦੇਖ ਕੇ?
ਬਹੁਤ ਅੱਛਾ ਜੀ, ਬਹੁਤ ਅੱਛਾ। ਬੱਚਿਆਂ ਨੂੰ ਦੇਖ ਕੇ ਤਾਂ ਸਾਨੂੰ ਐਂ ਲੱਗਿਆ ਕਿ ਜਿਹੜੀ ਇਹਨਾਂ ਦੇ ਦਿਨਾਂ ਵਿੱਚ ਇਹਨਾਂ ਨੇ ਬਾਹਰਲੀ ਚੀਜ਼ਾਂ ਮਨਾਉਣੀਆਂ ਸੀ, ਜਿਵੇਂ ਕ੍ਰਿਸਮਸ ਮਨਾਉਂਦੇ ਨੇ, ਹੋਰ ਚੀਜ਼ਾਂ ਮਨਾਉਂਦੇ ਨੇ, ਉਦੋਂ ਤਾਂ ਆਪਣੇ ਸ਼ਹਾਦਤ ਦੇ ਡੇ ਮਨਾਉਣ ਨਾ ਜੀ, ਜਿਨ੍ਹਾਂ ਨਾਲ ਆਪਣਾ ਵਿਰਸਾ ਬਣਿਆ ਰਹਿੰਦਾ ਹੈ।
ਹੂੰ ਹੂੰ
ਤੇ ਸਭ ਤੋਂ ਪੁਰਾਤਨ ਜੇ ਦੁਨੀਆ ਦੇ ਉੱਤੇ ਕੋਈ ਸਨਾਤਨਤਾ ਹੈਗੀ ਹੈ ਨਾ, ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਹੈ।
ਹੂੰ ਹੂੰ
ਦੇਖੋ 36 ਮਹਾਂਪੁਰਸ਼ ਨੇ ਗੁਰੂ ਗ੍ਰੰਥ ਸਾਹਿਬ 'ਚ, 15 ਭਗਤ ਨੇ ਤੇ 4 ਸਿੱਖ ਨੇ, 6 ਪਾਤਸ਼ਾਹੀਆਂ ਨੇ, 11 ਭੱਟ ਨੇ।
ਹੂੰ ਹੂੰ ਹੂੰ
ਸਨਾਤਨ ਤਾਂ ਮਹਾਰਾਜ ਕਹਿੰਦੇ ਅਬ ਮਨ ਉਲਟ ਸਨਾਤਨ ਹੁਆ, ਅਬ ਮਨ ਉਲਟ ਸਨਾਤਨ ਹੁਆ ਤਬ ਜਾਣਿਆ ਜਬ ਜੀਵਤ ਮੁਆ।
ਹੂੰ
ਕਹਿੰਦੇ ਸਨਾਤਨਤਾ ਪਤਾ ਕਿਹਨੂੰ ਕਹਿੰਦੇ ਨੇ ਜੀ?
ਹੂੰ
ਸਨਾਤਨਤਾ ਦਾ ਅਰਥ ਇੱਥੇ ਹੈਗਾ ਕਿ ਜਦੋਂ ਸ਼ੂਨਯ ਤੋਂ ਤਨ ਪੈਦਾ ਹੁੰਦਾ ਹੈ।
ਹੂੰ
ਮਹਾਰਾਜ ਕਹਿੰਦੇ ਸੁਣਨੋ ਉਪਜੇ 10 ਅਵਤਾਰਾ। ਕਹਿੰਦੇ ਜਦੋਂ ਤੋਂ ਦੁਨੀਆ ਰਹੇਗੀ ਨਾ ਜੀ, ਇਹ ਜੀਵਨ ਦੀ ਅਵਸਥਾ ਨੂੰ ਜੇ ਕੋਈ ਕਿਸੇ ਨੇ ਕਾਇਮ ਕੀਤਾ ਹੈ ਸਨਾਤਨਤਾ ਨੂੰ, ਗੁਰੂ ਗ੍ਰੰਥ ਸਾਹਿਬ ਨੇ ਕਾਇਮ ਕੀਤਾ। ਧਿਆਨ ਰੱਖਣਾ। ਤੇ ਸਿੱਖਾਂ ਦੇ ਵਿੱਚ ਜਿੰਨੇ ਸਾਡੇ ਪੁਰਾਣੇ ਮਹਰਸ਼ੀ ਹੁੰਦੇ ਸੀਗੇ, ਸਭ ਦੇ ਕੇਸ ਹੁੰਦੇ ਸੀ, ਰੱਬ ਨੂੰ ਕੇਸਵ ਕਹਿੰਦੇ ਸੀ।
ਹੂੰ
ਧਿਆਨ ਰੱਖਣਾ, ਜਿੰਨੇ ਪੁਰਾਣੇ ਸਤਯੁਗ ਤੋਂ ਲੈ ਕੇ ਜੇ ਕਿਸੇ ਦੀ ਪੂਜਾ ਹੁੰਦੀ ਸੀ, ਜਿਹਦੇ ਕੋਲ ਸ਼ਸਤਰ ਹੁੰਦਾ ਸੀ, ਅਧਿਆਤਮਕ ਗਿਆਨ ਹੁੰਦਾ ਸੀ, ਉਹਦੀ ਪੂਜਾ ਹੁੰਦੀ ਸੀ।
ਹੂੰ
ਧਿਆਨ ਰੱਖਿਓ। ਫਿਰ ਉਸ ਤੋਂ ਬਾਅਦ ਸਤਯੁਗ ਤੋਂ ਬਾਅਦ ਤ੍ਰੇਤਾ ਯੁੱਗ ਆਇਆ। ਦੇਖੋ ਰਾਵਣ ਦੇ ਕੋਲ ਸ਼ਾਸਤਰ ਵੀ ਚਾਰੋਂ ਵੇਦਾਂ ਦਾ ਗਿਆਤਾ ਸੀ ਉਹ, ਧਿਆਨ ਰੱਖਣਾ, ਤੇ ਉਹਦੇ ਨਾਲ ਉਹ ਸ਼ਸਤਰ ਵਿੱਦਿਆ ਦਾ ਮਾਹਰ ਵੀ ਸੀ।
ਹੂੰ ਹੂੰ
ਸੋ ਉਹਨੂੰ ਫਿਰ ਕੇਵਲ ਚਰਿੱਤਰਹੀਣ ਹੋਣ ਦੇ ਕਾਰਨ, ਚਰਿੱਤਰ ਦੇ ਉੱਤੇ ਉਸਦਾ ਜਿਸ ਵੇਲੇ ਆਈ ਗਏ ਸੀਤਾ ਜੀ ਨੂੰ ਚੱਕ ਕੇ ਲੈ ਗਿਆ, ਤਾਂ ਜਾ ਕੇ ਉਹਨੂੰ ਰਾਖਸ਼ ਕਹਿਣ ਲੱਗ ਗਏ।
ਹੂੰ
ਧਿਆਨ ਰੱਖਣਾ। ਨਹੀਂ ਤਾਂ ਦੇਖੋ ਰਾਮਚੰਦਰ ਜੀ ਛਤਰੀ ਨੇ, ਉਹ ਬ੍ਰਾਹਮਣ ਨਹੀਂ ਹਨ, ਤੇ ਉਹ ਸ਼ਸਤਰ ਵਿੱਦਿਆ ਦੇ ਮਾਹਰ ਨੇ ਤੇ ਅਧਿਆਤਮਿਕ ਵਿੱਦਿਆ ਦੇ ਗਿਆਨ ਨਹੀਂ ਨੇ।
ਹੂੰ ਹੂੰ ਹੂੰ
ਕ੍ਰਿਸ਼ਨ ਜੀ ਇਸ ਤਰ੍ਹਾਂ ਹੀ ਸੀਗੇ, ਕ੍ਰਿਸ਼ਨ ਜੀ ਵੀ ਛਤਰੀ ਨੇ, ਬ੍ਰਾਹਮਣ ਨਹੀਂ ਹਨ।
ਹੂੰ
ਧਿਆਨ ਰੱਖਿਓ, ਛਤਰੀ ਕੋ ਪੂਤ ਹਉ ਬ੍ਰਾਹਮਣ ਕੋ ਨਾਹਿ। ਧਿਆਨ ਰੱਖਿਓ। ਸੋ ਇਹ ਜਿਹੜੀ ਕਿਰਿਆ ਹੈ ਨਾ ਸੰਸਾਰ ਦੇ ਵਿੱਚ, ਜੇ ਕਿਸੇ ਨੇ ਸੰਭਾਲੀ ਹੈ, ਸਿੱਖ ਧਰਮ ਨੇ ਸੰਭਾਲੀ ਹੈ, ਤੇ ਛੋਟੇ ਛੋਟੇ ਸਾਹਿਬਜ਼ਾਦੇ ਦੇਖੋ ਸਾਡੇ ਵਾਸਤੇ ਮਾਰਟਰ ਸੀਗੇ, ਜਿਨ੍ਹਾਂ ਨੇ ਸੰਸਾਰ ਦੇ ਉੱਤੇ ਇੱਕ ਦੱਸ ਦਿੱਤਾ ਹੈ ਕਿ ਮਰਨਾ ਸਭ ਨੇ ਹੈ।
ਹੂੰ
ਕਹਿੰਦੇ ਆਪਣੇ ਧਰਮ ਵਾਸਤੇ, ਆਪਣੇ ਅਖਲਾਕ ਵਾਸਤੇ, ਆਪਣੇ ਸਿਧਾਂਤ ਵਾਸਤੇ ਜਿਹੜਾ ਕੋਈ ਸ਼ਹੀਦ ਹੁੰਦਾ ਹੈ ਨਾ ਜੀ, ਕਹਿੰਦੇ ਇਦੂੰ ਵੱਡਾ ਸ਼ਹੀਦੀ ਦੁਨੀਆ ਉੱਤੇ ਕਿਸੇ ਦੀ ਨਹੀਂ ਹੈ, ਜਿਹਨੇ ਆ ਛੋਟੇ ਸਾਹਿਬਜ਼ਾਦਿਆਂ ਦੀ ਦੇਖੋ 9 ਸਾਲ ਤੇ 7 ਸਾਲ ਦੀ ਅਵਸਥਾ ਸੀ। ਸੋ ਇੰਨਾ ਧਿਆਨ ਰੱਖਣਾ। ਅਸੀਂ ਬਹੁਤ ਬਹੁਤ ਧੰਨਵਾਦ ਆ, ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਹਾਂਜੀ, ਕਮਲਜੀਤ ਸਿੰਘ ਜੀ, ਰਾਜਾ ਸਿੰਘ ਜੀ ਨਾਲ ਮਿਲੇ ਅਸੀਂ ਤੇ ਉਹਨਾਂ ਨੇ ਜੋ ਅਰੇਂਜ ਕੀਤਾ ਹੈ, ਟੀਚਰਸ ਨੇ ਅਰੇਂਜ ਕੀਤਾ, ਬੜੇ ਅੱਛੇ ਐਫਰਟ ਸੀਗੇ।
ਧੰਨਵਾਦ।
Thank you.
ਦਾਸਤਾਨ-ਏ-ਸ਼ਹਾਦਤ ਅੱਜ ਇੱਥੇ ਦਿਖਾਇਆ ਜਾ ਰਿਹਾ ਹੈ। ਬੱਚੇ, ਬਜ਼ੁਰਗ, ਨੌਜਵਾਨ ਉਚੇਚੇ ਤੌਰ ਤੇ ਪਹੁੰਚੇ ਨੇ, ਪਰ ਅੱਜ ਇੱਕ ਖਾਸ ਪਰਸਨੈਲਿਟੀ ਇੱਥੇ ਪਹੁੰਚੇ ਹੋਏ ਨੇ। ਅਦਬ ਨਾਲ ਉਹਨਾਂ ਨੂੰ ਜਦੋਂ ਨਾਮ ਲਿਆ ਜਾਂਦਾ, ਉਹ ਹੈ ਨਾਭਾ ਤੋਂ ਮਹਾਰਾਣੀ ਪ੍ਰੀਤੀ ਸਿੰਘ ਜੀ। ਪ੍ਰੀਤੀ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ।
सत श्री अकाल जी, मेरा नाम प्रीति सिंह, मैं नाभा राज परिवार से हूँ।
ਠੀਕ ਹੈ ਜੀ।
और आज ये गुरु रामदास एकेडमी में आके जो आपने देखा शहादत का दास्तान-ए-शहादत जो प्रोग्राम चल रहा है, अभी रिसेंटली मैं बहुत जगह गई प्रोग्राम्स अटेंड करने, बट I think अभी तक का सबसे बेस्ट ये था।
दास्तान
जो यहाँ पे आके यहाँ के लोगों का जो लव अफेक्शन मिल रहा है वो अनएक्सपेक्टेडली बहुत ज़्यादा मिल रहा है, तो वो बहुत अच्छा लग रहा है यहाँ आके।
ठीक है।
Thank you.
तो आने वाले समय में हम क्या देख सकते हैं कि महारानी प्रीति सिंह जी कुछ समाज के लिए, लोगों के लिए अपनी तरफ से क्या करेंगे?
मैं जो हमारे पूर्वजों का था उनके चिन्हों पर चलना चाहती हूँ और I think मैं सबसे ज़्यादा ध्यान देना चाहती हूँ साफ़ सफाई के ऊपर शहर की, तो उस पर मैं ज़्यादा कंसंट्रेट कर रही हूँ अभी।
ਠੀਕ। ਸੋ ਦਾਸਤਾਨ-ਏ-ਸ਼ਹਾਦਤ ਨੂੰ ਕਈ ਪਰਿਵਾਰਾਂ ਨੇ ਦੇਖਿਆ ਹੈ। ਕਿਵੇਂ ਮਹਿਸੂਸ ਕੀਤਾ ਜੀ, ਕਿਵੇਂ ਦਾ ਮਾਹੌਲ ਦੇਖ ਕੇ ਲੱਗ ਰਿਹਾ, ਕੀ ਕੁਝ ਸਮਝ ਆਇਆ?
ਸਾਨੂੰ ਬਹੁਤ ਹੀ ਵਧੀਆ ਲੱਗਿਆ ਇੱਥੇ ਆ ਕੇ, ਕਿਉਂਕਿ ਦੇਖੋ ਅੱਜ ਕੱਲ੍ਹ ਦੇ ਜੋ ਬੱਚੇ ਹੈ ਸਭ ਬਾਹਰ ਪੜ੍ਹਨ ਚਲੇ ਜਾਂਦੇ, ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈ, ਪਰ ਇੱਥੇ ਆ ਕੇ ਹੁਣ ਬੱਚੇ ਸਮਝ ਰਹੇ ਕਿ ਸਾਡਾ ਧਰਮ ਹੈ ਕੀ ਹੈ।
ਪੁਰਾਣਾ ਸੱਭਿਆਚਾਰ।
ਹਾਂਜੀ, ਸਾਡੀ ਸਿੱਖੀ ਕਿਸ ਲਈ, ਮਤਲਬ ਜੋ ਗੁਰੂ ਸਾਹਿਬ ਨੇ ਸਾਡੇ ਲਈ ਜੋ ਜੋ ਆਪਣੀ ਕੁਰਬਾਨੀਆਂ ਦਿੱਤੀਆਂ, ਉਹ ਬੱਚਿਆਂ ਨੂੰ ਹੁਣ ਸਮਝ ਆ ਰਿਹਾ ਕਿ ਕਿੰਨਾ ਵੱਡਾ ਧਰਮ ਹੈ ਸਾਡਾ।
ਠੀਕ ਹੈ ਜੀ, ਵੱਡੇ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ।
ਕਿੱਦਾਂ ਲੱਗਦਾ, ਤੁਸੀਂ ਤਾਂ ਉਮਰ ਦੇ ਕਈ ਦਹਾਕੇ ਵੀ ਦੇਖੇ ਨੇ, ਕਿਵੇਂ ਲੱਗ ਰਿਹਾ ਹੁਣ ਅੱਜ ਦੇ ਸਮੇਂ 'ਚ ਬੱਚਿਆਂ ਨੂੰ ਲੋੜ ਹੈ ਪੁਰਾਣੀ ਚੀਜ਼ਾਂ ਨਾਲ ਜੋੜਨ ਦੀ?
ਬਿਲਕੁਲ ਜੀ, ਬਿਲਕੁਲ, ਸਾਡੇ ਬੱਚਿਆਂ ਨੂੰ ਬਹੁਤ ਲੋੜ ਹੈ, ਕਿਉਂਕਿ ਸਾਡੇ ਬੱਚੇ ਸਾਡੇ ਜਿਹੜੇ ਗੁਰੂ ਸਾਹਿਬਾਨ ਸਾਡੇ ਵਾਸਤੇ ਸ਼ਹੀਦੀਆਂ ਕਰ ਗਏ ਨੇ, ਸ਼ਹਾਦਤਾਂ ਦਿੱਤੀਆਂ, ਉਹ ਸਭ ਭੁੱਲ ਚੁੱਕੇ ਨੇ ਤੇ ਇਹਨਾਂ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਸਾਡੇ ਬੱਚਿਆਂ ਨੂੰ ਪਤਾ ਹੋਵੇ ਕਿ ਸਾਡੇ ਗੁਰੂ ਸਾਹਿਬ, ਉਹਨਾਂ ਦੇ ਲਾਲਾਂ ਨੇ, ਮਾਤਾ ਗੁਜਰ ਕੌਰ ਜੀ ਨੇ ਕੀ ਕੀ ਕੀਤਾ ਸਾਡੇ ਕੌਮ ਵਾਸਤੇ, ਕੀ ਕੀ ਸਾਡੇ ਵਾਸਤੇ ਕੀਤਾ ਹੈ। ਆਪਣੇ ਉਹ ਸ਼ਹਾਦਤਾਂ ਦੇ ਗਏ ਨੇ ਸਾਨੂੰ ਖੜੇ ਕਰਨ ਵਾਸਤੇ।
ਸੋ ਇਹ ਜਿਹੜੇ ਉਪਰਾਲੇ ਨੇ, ਇਹ ਜਿਹੇ ਕਿਵੇਂ ਲੱਗ ਰਿਹਾ, ਠੀਕ ਲੱਗ?
ਬਹੁਤ ਵਧੀਆ ਉਪਰਾਲਾ ਕੀਤਾ, thanks ਬਹੁਤ ਉਹਨਾਂ ਦਾ, ਬਹੁਤ ਵੱਡਾ ਉਹਨਾਂ ਨੇ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਦੇਖੋ, ਬੱਚੇ ਇਹ ਚੀਜ਼ ਦੇਖ ਕੇ ਨਾ ਸਾਡੇ ਸਮਝਾਉਣ ਨਾਲ ਹੀ ਸਮਝਦੇ, ਬਟ ਇਹ ਜੋ ਉਹਨਾਂ ਨੇ ਕੀਤਾ ਹੋਇਆ ਹੈ, ਉਹਨੂੰ ਦੇਖ ਕੇ ਬੱਚਿਆਂ ਨੂੰ ਬਹੁਤ ਮੋਟੀਵੇਟ ਹੋ ਰਹੇ ਹੈ।
ਠੀਕ ਹੈ, ਧੰਨਵਾਦ।
ਹਾਂ, ਮੋਟੀਵੇਸ਼ਨ।
Thank you ਜੀ।
ਸੋ ਦੇਖ ਸਕਦੇ ਹੋ ਕਿ ਪੁਰਾਣੀਆਂ ਜੋ ਫੋਸਿਲਸ ਹੁੰਦੀਆਂ ਨੇ ਜਾਂ ਪੁਰਾਣੀਆਂ ਜਿਹੜੀਆਂ ਵੀ ਤੁਸੀਂ ਚੀਜ਼ਾਂ ਦੇਖ ਸਕਦੇ ਹੋ, ਉਹ ਇੱਥੇ ਨਾਲ ਪ੍ਰਦਰਸ਼ਿਤ ਕੀਤੀਆਂ ਗਈਆਂ ਨੇ। ਪੁਰਾਣੇ ਜੋ ਸਿੱਕੇ ਨੇ, ਕਈ ਕਈ ਸਾਲਾਂ ਪੁਰਾਣੇ ਸਿੱਕੇ, ਉਹ ਤੁਸੀਂ ਇਸ ਵਕਤ ਇੱਥੇ ਦੇਖ ਪਾ ਰਹੇ ਹੋ ਕਿ ਇਸ ਵਕਤ ਦਾਸਤਾਨ-ਏ-ਸ਼ਹਾਦਤ ਵਿਖੇ ਹਰ ਚੀਜ਼ ਜੋ ਇੱਥੇ ਪੇਸ਼ਕਾਰੀ ਹੈ ਉਹ ਕੀਤੀ ਗਈ ਹੈ ਤਾਂ ਕਿ ਆਪਣੇ ਪੁਰਾਣੇ ਸਮਿਆਂ ਦੇ ਨਾਲ ਨੌਜਵਾਨ ਪੀੜ੍ਹੀ ਨੂੰ ਜੋੜਿਆ ਜਾ ਸਕੇ। ਸੋ ਅੱਗੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਦੇਖ ਸਕਦੇ ਹੋ ਕਿੰਨੇ ਹੀ ਪੁਰਾਣੇ ਸਾਂਭੇ ਹੋਏ ਗ੍ਰੰਥ ਨੇ ਜੋ ਬੜੀ ਹੀ ਪਿਆਰੀਆਂ ਚੀਜ਼ਾਂ ਦੇਖ ਪਾ ਰਹੇ ਹੋ। ਸੋ ਸ਼੍ਰੀਮਦ ਭਗਵਤ ਗੀਤਾ ਹੋਵੇ, ਹੋਲੀ ਬਾਈਬਲ ਹੋਵੇ ਤੇ ਨਾਲ ਦੇ ਨਾਲ ਹੋਰ ਜਿੰਨੇ ਵੀ ਹੱਥ ਲਿਖਿਤ ਗ੍ਰੰਥ ਜ਼ਿਆਦਾਤਰ ਉਹ ਦੇਖ ਪਾ ਰਹੇ ਹੋ ਇਸ ਵਕਤ। ਸੋ ਦੇਖ ਰਹੇ ਹੋ ਕਿ ਕਿੰਨਾ ਅਮੀਰ ਵਿਰਸਾ ਹੈ ਆਪਣੇ ਸਮਾਜ ਦਾ ਤੇ ਲੋੜ ਹੈ ਇਸ ਅਮੀਰ ਵਿਰਸੇ ਨੂੰ ਸਾਂਭਣ ਦੀ। ਆਹ ਸ਼ੰਖ ਵਗੈਰਾ ਦੇਖ ਸਕਦੇ ਹੋ, ਤੀਰ, ਚਾਬੁਕ ਵਗੈਰਾ, ਕੁਹਾੜੀਆਂ, ਅਸਤਰ ਸ਼ਸਤਰ, ਡੋਕਰ ਵਗੈਰਾ, ਸ਼ੂਕਰ, ਸੋ ਪੁਰਾਣੀਆਂ ਕਿਰਪਾਨਾਂ, ਤਲਵਾਰਾਂ, ਸੋ ਕਈ ਜੋ ਇੱਥੇ ਚੀਜ਼ਾਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ, ਜਿਹੜੀਆਂ ਤੁਹਾਨੂੰ ਕਿਤੇ ਨਾ ਕਿਤੇ ਆਪ ਦੇ ਵਿਰਸੇ ਦੇ ਨਾਲ ਜੋੜਦੀਆਂ ਨੇ। ਸੋ ਜੇ ਓਵਰਆਲ ਆਪਾਂ ਗੱਲ ਕਰੀਏ ਤਾਂ ਦਾਸਤਾਨ-ਏ-ਸ਼ਹਾਦਤ ਜੋ ਇਹ GRD ਵਿਖੇ ਮਨਾਇਆ ਗਿਆ ਹੈ, ਕਿਤੇ ਨਾ ਕਿਤੇ ਇਹਨੇ ਪੁਰਾਣੇ ਸੱਭਿਆਚਾਰ ਦੇ ਨਾਲ, ਧਰਮ ਦੇ ਨਾਲ ਤੇ ਜੋ ਧਰਮ ਦੇ ਵਾਸਤੇ ਸਿੱਖ ਪੰਥ ਵਿੱਚ ਸ਼ਹਾਦਤਾਂ ਹੋਈਆਂ ਨੇ, ਸਿੱਖੀ ਖੰਡਿਓਂ ਤਿੱਖੀ ਐਵੇਂ ਨਹੀਂ ਮਿਲੀ। ਬਹੁਤ ਕੁਝ ਜ਼ਾਲਮਾਂ ਨੇ ਉਸ ਸਮੇਂ 'ਚ ਕੋਸ਼ਿਸ਼ ਕੀਤੀ ਸਿੱਖੀ ਤੋਂ ਭੰਗ ਕਰਨ ਦੀ, ਲੇਕਿਨ ਸ਼ਾਇਦ ਸਿੱਖੀ ਉਹਨਾਂ ਸਭ ਤੋਂ ਉੱਪਰ ਉੱਠ ਕੇ ਅੱਜ ਵੀ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਦੀ ਹੋਈ ਨਜ਼ਰ ਆ ਰਹੀ ਹੈ। ਗੱਲਬਾਤ ਕਰਦੇ ਹਾਂ ਗੁਰਸ਼ਮਿੰਦਰ ਸਿੰਘ ਜਗਪਾਲ ਜੀ ਨਾਲ। ਗੁਰਸ਼ਮਿੰਦਰ ਜੀ, ਦਾਸਤਾਨ-ਏ-ਸ਼ਹਾਦਤ ਕਿਵੇਂ ਦਾ ਹੋਇਆ, ਕਿਵੇਂ ਰਿਹਾ, ਲੋਕਾਂ ਦਾ ਕੀ ਰਿਸਪੌਂਸ ਹੈ?
ਮੈਨੂੰ ਇਹ ਲੱਗਦਾ ਕਿ ਇਹ ਗੱਲ ਲੋਕਾਂ ਤੋਂ ਪੁੱਛਣੀ ਚਾਹੀਦੀ ਹੈ ਔਰ ਅੱਜ ਬਹੁਤ ਹੀ ਤਕਰੀਬਨ 1500-1600 ਬੰਦੇ ਆਏ ਔਰ ਉਹਨਾਂ ਨੇ ਇਸ ਗੱਲ ਦੀ ਇੰਨੀ ਸ਼ਲਾਘਾ ਕੀਤੀ ਕਿ ਇਸ ਵੱਲ ਨੂੰ ਕੋਈ ਕਦਮ ਚੁੱਕਿਆ ਗਿਆ ਔਰ ਇਹ ਵਾਕਈ ਦੇਖਣ ਯੋਗ ਸੀ ਔਰ ਇਹ ਕੋਈ ਫਿਲਮੀ ਕੰਮ ਨਹੀਂ ਸੀ, ਇਹਨੂੰ ਹੂਬਹੂ ਅੱਖਾਂ ਦੇ ਸਾਹਮਣੇ ਲੋਕਾਂ ਨੇ ਦੇਖਿਆ।
ਸੋ ਕਿਤੇ ਨਾ ਕਿਤੇ ਸ਼ਾਬਾਸ਼ ਬਣਦੀ ਹੈ ਟੀਚਰ ਸਾਹਿਬਾਨ ਦੀ, ਸਾਰਿਆਂ ਦੀ ਦਿਖਾ
ਬਿਲਕੁਲ ਦਿਖਾਉਣਾ ਬਣਦਾ ਜੀ, ਸਾਡੀ ਟੀਮ ਹੈ ਪੂਰੀ ਔਰ ਜਿੰਨੀ ਇਹਨਾਂ ਨੇ ਮਿਹਨਤ ਕੀਤੀ ਹੈ ਔਰ ਜਿੰਨੀ ਬੱਚਿਆਂ ਦੀ ਸ਼ਲਾਘਾ ਕੀਤੀ ਗਈ, ਜਿਹੜੇ ਬੱਚੇ ਇਹ ਦੱਸ ਰਹੇ ਸੀਗੇ, ਉਹਦੀ ਜਿੰਨੀ ਸਿਫਤ ਕਰ ਲਈ ਜਾਵੇ ਉਨੀ ਘੱਟ ਹੈ।
ਠੀਕ ਹੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਗੱਲਬਾਤ ਕਰਦੇ ਹਾਂ ਦਾਸਤਾਨ-ਏ-ਸ਼ਹਾਦਤ, ਕੀ ਕੁਝ ਪੁਰਾਣੀਆਂ ਚੀਜ਼ਾਂ ਜੋ ਦੇਖ ਕੇ ਮਨ 'ਚ ਭਾਵ ਆਉਂਦੇ ਨੇ। ਹਾਂਜੀ, ਕਿਵੇਂ ਮਹਿਸੂਸ ਕਰ ਰਹੇ ਹੋ, ਕਿਵੇਂ ਫੀਲ ਕੀਤਾ?
ਬਹੁਤ ਅੱਛਾ ਫੀਲ ਕਰ ਰਹੇ ਹਾਂ ਜੀ। ਇਹ ਇੱਕ ਤਰੀਕੇ ਦਾ ਮੈਮਰੀਜ਼ ਰਿਵਾਈਵਡ ਨੇ। ਪੂਰਾ ਇੱਥੇ ਆ ਕੇ ਪੁਰਾਤਨ ਫੀਲ ਆ ਰਹੀ ਹੈ, ਜਿਵੇਂ ਬਚਪਨ ਦੀ ਵੀ ਯਾਦਾਂ ਆ ਰਹੀਆਂ, ਨਾਲ ਇੱਕ ਔਰਗੈਨਿਕ ਫੀਲ ਆ ਰਹੀ ਹੈ, ਕੋਈ ਕਮਰਸ਼ੀਅਲਾਈਜੇਸ਼ਨ ਨਹੀਂ ਹੈਗੀ। ਤੁਸੀਂ ਆ ਕੇ ਦੇਖੋ ਸਟਾਲਸ ਓਲਡ, ਆ ਦੇਖੋ ਘਾਹ ਫੂਹ ਦੇ ਇਹ ਚਾਦਰਾਂ ਦੇ ਸਟਾਲ ਓਵਰਆਲ ਬਣਾਏ ਗਏ ਨੇ। ਬਹੁਤ ਸੋਹਣਾ, ਬੜੀ ਅੱਛੀ ਚੀਜ਼ ਪ੍ਰੈਜ਼ੈਂਟ ਕੀਤੀ ਗਈ। ਇਸ ਤੋਂ ਇਲਾਵਾ ਦਾਸਤਾਨ-ਏ-ਸ਼ਹਾਦਤ ਸ਼ੋਅ ਕੀਤੀ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੀ। ਬਹੁਤ ਸੋਹਣਾ ਉਪਰਾਲਾ ਕੀਤਾ ਹੈਗਾ ਔਰ ਸਭ ਨੇ ਇਹਨੂੰ ਪ੍ਰੇਜ਼ ਕੀਤਾ ਹੈ, ਸਾਰੇ ਹੈਪੀ ਨੇ ਜੀ।
ਠੀਕ ਹੈ।
Thank you ਜੀ।
ਸੋ ਹੋਰ ਕੁਝ ਪਰਿਵਾਰਾਂ ਦੇ ਪਰਿਵਾਰ ਇੱਥੇ ਆਏ ਹੋਏ ਨੇ, ਗੱਲਬਾਤ ਕਰਦੇ ਹਾਂ। ਦਾਸਤਾਨ-ਏ-ਸ਼ਹਾਦਤ, ਸਾਰਾ ਮਾਹੌਲ ਦੇਖ ਕੇ, ਸਿੱਖੀ ਧਰਮ, ਜੋ ਪੁਰਾਣੀ ਸ਼ਹਾਦਤਾਂ, ਸਭ ਕੁਝ ਦੇਖ ਕੇ ਮਨ 'ਚ ਕੀ ਭਾਵ ਆਉਂਦੇ ਨੇ, ਸ਼ੇਅਰ ਕਰੋ।
ਮੇਰਾ ਨਾਮ ਅਮਨ ਭਾਟੀਆ ਹੈ। ਮੈਂ ਵਰਕਸ਼ਾਪਸ ਕਰਦੀ ਹਾਂ ਸਕੂਲਸ ਵਿੱਚ ਟੀਚਰਸ ਲਈ, ਤਾਂ ਹੀ ਸਰ ਜਾਣਦੇ ਸੀਗੇ ਮੈਨੂੰ। ਉਹਨਾਂ ਨੇ ਬੁਲਾਇਆ ਸੀ, ਮੈਂ ਆਪਣੇ ਬੱਚਿਆਂ ਨਾਲ ਆਈ ਹਾਂ। ਸਾਡੇ ਸਿੱਖ ਪਰਿਵਾਰਾਂ ਨੂੰ ਜ਼ਰੂਰ ਇਹ ਜਾਣਨ ਦੀ ਜ਼ਰੂਰਤ ਵੀ ਹੈ ਔਰ ਇਸ ਵੇਲੇ ਬਹੁਤ ਨੀਡ ਹੈ ਕਿ ਸਾਡੇ ਬੱਚਿਆਂ ਨੂੰ ਵੀ ਇਹ ਸਭ ਚੀਜ਼ਾਂ ਬਾਰੇ ਪਤਾ ਲੱਗੇ। ਇਹ ਟਾਈਮਸ ਵਿੱਚ ਜਦੋਂ ਕ੍ਰਿਸਮਸ ਨੇੜੇ ਹੁੰਦਾ ਹੈ, ਸਭ ਆਪਣੇ ਸਕੂਲਾਂ 'ਚ ਫੇਅਰ ਲਗਾ ਰਹੇ ਹੁੰਦੇ ਹੈ, ਲੇਕਿਨ ਇਹੋ ਜਿਹੇ ਫੇਅਰਸ ਵੀ ਲੱਗਣੇ ਜ਼ਰੂਰੀ ਹੈ। ਇਹੋ ਜਿਹੇ ਮੇਲੇ ਵੀ ਨਹੀਂ ਕਹਿ ਸਕਦੇ ਤੁਸੀਂ ਇਹਨਾਂ ਨੂੰ, ਬਟ ਇਹ ਇਹੋ ਜਿਹੀ ਦਰਸ਼ਨੀਆਂ ਨੇ ਜਿਹਦੇ ਨਾਲ ਸਾਡੇ ਬੱਚਿਆਂ ਨੂੰ ਐਟਲੀਸਟ ਸਾਡੀ ਸੱਭਿਅਤਾ ਬਾਰੇ, ਸਾਡੇ ਇਤਿਹਾਸ ਬਾਰੇ, ਸਾਡੇ ਪਿਛੋਕੜ ਬਾਰੇ ਪਤਾ ਲੱਗੇ। ਔਰ ਇਹ ਬੜਾ ਅੱਛਾ ਇਨੀਸ਼ੀਏਟਿਵ ਸੀਗਾ। ਕੱਲ੍ਹ ਮੈਂ ਐਕਚੁਅਲੀ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਹੋਰ ਜਿੰਨੇ ਬੱਚੇ ਜਾਂ ਟੀਚਰਸ ਜਾਂ ਸਕੂਲਸ ਨੂੰ ਜਾਣਦੀ ਹਾਂ, ਉਹ ਸਭ ਇੱਥੇ ਆਉਣ ਔਰ ਦੇਖਣ ਔਰ ਸਾਰੇ ਸਕੂਲਸ ਵਿੱਚ ਇਹ ਇਨੀਸ਼ੀਏਟਿਵ ਵੀ ਲਿਆ ਜਾਵੇ ਜਿੱਥੇ ਸਾਨੂੰ ਸਾਡੀ ਪਿਛੋਕੜ, ਸਾਡੇ ਕਲਚਰ ਬਾਰੇ ਪਤਾ ਲੱਗੇ।
ਇੱਕ ਤਾਂ ਪੰਜਾਬੀ ਗੁਰਮੁਖੀ ਲਿਪੀ, ਸੋਹਣੀ ਭਾਸ਼ਾ, ਮਨਮੋਹਣੀ ਭਾਸ਼ਾ, ਉੱਤੋਂ ਉਹਨੂੰ ਲਿਖਣ ਦੀ ਕਲਾਕਾਰੀ, ਅਦਾਕਾਰੀ ਉਸ ਤੋਂ ਵੀ ਸੋਹਣੀ। ਜੀ ਹਾਂ, ਮੈਂ ਗੱਲ ਕਰ ਰਿਹਾ ਕੈਲੀਗ੍ਰਾਫੀ ਦੀ। ਪੰਜਾਬੀ ਦੀ ਜਿਹੜੀ ਵਰਣਮਾਲਾ ਹੈ, ਇਹਨੂੰ ਪਰੋਣਾ ਕਿੱਦਾਂ ਹੈ, ਪੰਜਾਬੀ ਨੂੰ ਹੱਥੀਂ ਸੋਹਣਾ ਲਿਖਣਾ ਕਿੱਦਾਂ ਹੈ, ਜੇ ਇਹ ਕੋਈ ਜਾਣਦਾ ਹੈ ਤਾਂ ਸ਼ਾਇਦ ਦਵਿੰਦਰ ਸਿੰਘ ਨਾਗੀ ਹੁਣੀ ਜਾਣਦੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਇਹ ਵਾਹਿਗੁਰੂ ਦੀ ਕਿਰਪਾ ਹੈ ਕਿ ਕੀ ਹੈ ਜੋ ਲਿਖਣ ਲੱਗੇ ਹੱਥ ਝੂਮਦੇ ਨੇ, ਕੀ ਚੱਕਰ?
ਇਹ ਗੁਰੂ ਮਹਾਰਾਜ ਦੀਆਂ ਬਲੈਸਿੰਗਸ ਨੇ, ਗੁਰੂ ਰਾਮਦਾਸ ਜੀ ਦੀਆਂ ਬਲੈਸਿੰਗਸ ਨੇ, ਦਸਾਂ ਪਾਤਸ਼ਾਹੀਆਂ ਦੀਆਂ ਬਲੈਸਿੰਗਸ ਨੇ ਵੀ ਜਿਹੜੀ ਬਾਣੀ ਰਾਗ ਦੇ ਵਿੱਚ ਲਿਖੀ ਹੋਈ, ਜਦੋਂ ਤੁਸੀਂ ਬਾਣੀ ਕੰਨਾਂ 'ਚ ਪੈਂਦੀ ਨਾ, ਆਨੰਦਮਈ ਹੋ ਜਾਂਦੇ ਹੋ। ਤੇ ਉਹ ਜਦੋਂ ਆਨੰਦ ਆਉਂਦਾ ਨਾ, ਕੰਨਾਂ ਦੇ ਵਿੱਚ ਰਸ ਪੈਂਦਾ, ਤੇ ਉਵੇਂ ਹੀ ਫਿਰ ਕੋਸ਼ਿਸ਼ ਹੁੰਦੀ ਹੈ ਵੀ ਜਿਵੇਂ ਬਾਣੀ ਗੁਰੂ ਮਹਾਰਾਜ ਰਚੀ ਹੈ ਤੇ ਉਵੇਂ ਥੋੜ੍ਹਾ ਜਿਹਾ ਉਹਨਾਂ ਨੂੰ ਨਾ ਸੋਹਣਾ ਕਰਕੇ ਲਿਖਿਆ ਜਾਵੇ, ਵੀ ਉਹਨਾਂ ਦੇ ਅੱਖਰ ਸੋਹਣੇ ਕਰਕੇ ਲਿਖਾਂ ਤਾਂ ਕਿ ਜਿਹੜੀ ਤੁਹਾਡੀ ਅੱਖ ਹੈ ਉਹ ਅੱਖਰਾਂ ਨੂੰ ਪੜ੍ਹੇ, ਉਸ ਬਾਣੀ ਨੂੰ ਪੜ੍ਹੇ, ਉਸ ਪਰਮਾਤਮਾ ਦੀ ਲਿਖੀ ਹੋਈ ਬਾਣੀ, ਧੁਰ ਦੀ ਬਾਣੀ ਨੂੰ ਪੜ੍ਹੇ।
ਤੁਹਾਡੇ ਦਿਲ ਦੇ ਨੇੜੇ ਕੀ ਕੀ ਹੈ ਚਲੋ ਦਿਖਾਓ ਜੀ।
ਇਹ ਸਾਰੇ ਦਿਲ ਦੇ ਨੇੜੇ ਨੇ, ਕੋਈ ਵੀ ਤੁਸੀਂ ਕੁਝ ਨਹੀਂ ਕਹਿ ਸਕਦੇ ਹੈਗੇ ਵੀ ਜਿਹੜੀ ਦਿਲ ਦੇ ਨੇੜੇ ਨਾ ਹੋਵੇ ਕੋਈ ਚੀਜ਼, ਸਾਰੀਆਂ ਦਿਲ ਦੇ ਨੇੜੇ ਨੇ। ਮੂਲ ਮੰਤਰ ਦੇਖ ਲਓ ਤੁਸੀਂ, ਉਸ ਅਕਾਲ ਪੁਰਖ ਦਾ ਲਿਖਿਆ ਹੋਇਆ, ਉਸ ਤੋਂ ਧੁਰੋਂ ਧੁਰ ਦੀ ਬਾਣੀ ਆਈ, ਧੁਰ ਕੀ ਬਾਣੀ ਆਈ, ਇਹ ਧੁਰ ਕੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਜਿਨ੍ਹਾਂ ਨੇ ਦੇਖੋ ਇੰਨੀ ਉਸਤਤ ਕੀਤੀ ਗੁਰੂ ਪਾਤਸ਼ਾਹੀ ਦੀ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਵੀ ਰਾਮਦਾਸ ਨੂੰ ਸਤਿਗੁਰਾਂ ਦੀ ਉਪਾਧੀ ਭੱਟਾਂ ਨੇ ਦਿੱਤੀ। ਨਾਨਕ ਤੂੰ ਲਹਿਣਾ ਤੂੰ ਹੈ, ਗੁਰੂ ਅਮਰ ਤੂੰ ਵਿਚਾਰਿਆ, ਗੁਰੂ ਡਿੱਠਾ ਤਾਂ ਮਨ ਸਾਧਾਰਿਆ, ਦੇਸ਼ ਵਾਵਰ ਮੋਹਿਆ। ਮਤਲਬ ਕਿ ਜੋ ਤੁਹਾਨੂੰ ਚੀਜ਼ ਚਾਹੀਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਤੁਹਾਨੂੰ ਅਵੇਲੇਬਲ ਹੈ।
ਨਾਗੀ ਸਾਹਿਬ, ਇਹ ਚੀਜ਼ ਦੀ ਜਾਂਚ ਕਦੋਂ ਆਈ, ਕਦੋਂ ਲੱਗਿਆ ਕਿ ਮੇਰੇ ਤੇ ਉੱਪਰ ਇੰਨੀ ਕੁ ਮਹਾਰਾਜ ਦੀ ਕਿਰਪਾ ਹੈ ਤੇ ਮੇਰੇ ਹੱਥ ਐਦਾਂ ਚੱਲ ਸਕਦੇ, ਕਦੋਂ ਆਈ?
ਇਹ ਜਿਹੜੇ ਕੁੱਟ ਪਈ ਹੋਈ ਨਾ ਸਕੂਲ ਤੋਂ ਬਚਪਨ ਦੇ ਵਿੱਚ, ਜਦੋਂ ਅਸੀਂ ਪੜ੍ਹਦੇ ਰਹੇ ਹਾਂ, ਉਹ ਕੁੱਟ ਕਰਕੇ ਸਾਡੀ ਜਿਹੜੀ ਹੈਂਡਰਾਈਟਿੰਗ ਆ ਬਹੁਤ ਵਧੀਆ ਹੋ ਗਈ।
ਚੰਡੇ ਹੋਏ, ਪੇਰੈਂਟਸ ਵੱਲੋਂ ਵੀ ਚੰਡੇ ਹੋਏ ਤੇ ਟੀਚਰਾਂ ਵੱਲੋਂ ਚੰਡੇ ਹੋਏ। ਉਹ ਜਦੋਂ ਹੈਂਡ ਰਾਈਟਿੰਗ ਵਧੀਆ ਹੋਈ ਤੇ ਕਿਸੇ ਐਗਜ਼ੀਬਿਸ਼ਨ ਤੇ ਪੰਜਾਬੀ ਦੀ ਕੈਲੀਗ੍ਰਾਫੀ ਦੇਖੀ ਤੇ ਉੱਥੋਂ ਇੱਕ ਚਿਣਕ ਜਿਹੀ ਹੋਈ ਵੀ ਯਾਰ, ਪੰਜਾਬੀ ਨੂੰ ਸੋਹਣਾ ਕਰਕੇ ਵੀ ਆਪਾਂ ਲਿਖ ਸਕਦੇ ਹਾਂ, ਚਲੋ ਕੋਸ਼ਿਸ਼ ਕਰਦੇ ਹਾਂ। ਕੋਸ਼ਿਸ਼ ਕਰਦੇ ਕਰਦੇ ਤੁਸੀਂ ਦੇਖ ਸਕਦੇ ਹੋ ਵੀ ਹੁਣ ਥੋੜ੍ਹਾ ਜਿਹਾ ਹਲੇ ਵੀ ਹੈਗੀ ਆ ਵੀ ਇਹਨੂੰ ਹੋਰ ਸੋਹਣਾ ਕਰਕੇ ਲਿਖਿਆ ਜਾਵੇ ਬਾਣੀ ਨੂੰ।
ਸੋ ਬਹੁਤ ਹੀ ਪਿਆਰੀ ਚੀਜ਼ ਇੱਥੇ, ਬਹੁਤ ਹੀ ਪਿਆਰੀ ਲਿਖਾਈ ਹੈ ਜੋ ਉਹ ਦੇਖਣ ਨੂੰ ਮਿਲ ਰਹੀ ਹੈ, ਤੇ ਇਹ ਲਿਖਾਈ ਕਿਹਨਾਂ ਕਿਹਨਾਂ ਨੂੰ ਮੋਹੰਦੀ ਹੈ, ਉਹ ਵੀ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਕਿਵੇਂ ਲੱਗਿਆ ਜੋ ਇਹ ਕੈਲੀਗ੍ਰਾਫੀ ਹੈ, ਜੋ ਇਹ ਪ੍ਰੋਪਰ ਪੰਜਾਬੀ ਦੇ ਅੱਖਰਾਂ ਨੂੰ, ਗੁਰਮੁਖੀ ਲਿਪੀ ਨੂੰ ਪਰੋਇਆ ਗਿਆ, ਆਪਣੇ ਆਪ 'ਚ ਬੋਲਦੇ ਆ, ਦੇਖ ਕੇ ਕਿਵੇਂ ਲੱਗਦਾ, ਕੀ ਭਾਵ ਆਉਂਦੇ, ਸਾਂਝੇ ਕਰੋ।
ਬਾਈ ਜੀ, ਬਹੁਤ ਬਹੁਤ ਖੂਬਸੂਰਤ ਹੈ ਜੀ। It's very very beautiful. Sir ਦੇ ਤਾਂ ਫੈਨ ਹੋ ਗਏ ਜੀ ਅੱਜ ਪਹਿਲੀ ਵਾਰੀ ਦੇਖ ਕੇ ਨਾ। ਮੈਂ ਮਤਲਬ it's the first time, ਮੈਂ ਪਹਿਲੀ ਵਾਰੀ ਦੇਖ ਰਿਹਾ ਔਰ ਬਹੁਤ ਬਹੁਤ ਪਸੰਦ ਆਇਆ ਜੀ, ਬਹੁਤ ਚੰਗਾ ਲੱਗਿਆ।
ਜੇ ਤੁਹਾਨੂੰ ਮੈਂ ਦੇਖਾਂ, ਤੁਹਾਡੀ ਅੱਖਾਂ ਨੂੰ ਪਹਿਲੀ ਵਾਰ ਅਟਰੈਕਟ ਕਿਹੜੀ ਚੀਜ਼ ਕਰ ਰਹੀ ਹੈ, ਕਿਹੜੀ ਚੀਜ਼ ਅੱਛੀ ਲੱਗੀ ਇਹਨਾਂ ਵਿੱਚੋਂ?
ਫਲੋ, ਕਿਸ ਫਲੋ ਨਾਲ ਲਿਖਿਆ ਗਿਆ ਜੀ, ਐਂ ਲੱਗਦਾ ਜਿਵੇਂ ਕੋਈ ਕਵਿਤਾ ਬੰਦਾ ਲਿਖਦਾ ਨਾ, ਉਸ ਰਿਦਮ 'ਚ, ਹਾਂ, ਉਸ ਰਿਦਮ 'ਚ ਲਿਖਿਆ ਹੋਇਆ ਜੀ, ਬਹੁਤ ਸੋਹਣਾ ਲੱਗਿਆ।
ਇਹ ਜਿਹੜੀ ਹੈਗੀ ਆ ਬਾਣੀ ਜਾਂ ਕਹਿ ਲਈਏ ਵੀ ਸ਼ਬਦ ਜਿਹੜੇ ਨੇ, ਇਹਨਾਂ ਦਾ ਕੋਈ ਤੋੜ ਹੀ ਨਹੀਂ ਹੈਗਾ। ਜਦੋਂ ਮੈਂ ਲਿਖਣਾ ਸ਼ੁਰੂ ਕੀਤਾ ਤੇ ਮੈਨੂੰ ਹਰ ਵਾਰੀ ਦੇਖਣਾ ਪੈਂਦਾ ਸੀਗਾ ਵੀ ਕਿਤੇ ਕੋਈ ਗਲਤੀ ਤਾਂ ਨਹੀਂ ਹੈਗੀ, ਸਿਹਾਰੀ ਬਿਹਾਰੀ ਬਿੰਦੀ, ਜੇ ਇੱਕ ਵੀ ਬਿੰਦੀ ਦੀ ਗਲਤੀ ਹੋ ਗਈ, ਉਹ ਸਾਰੀ ਬਾਣੀ ਗਲਤ, ਮੰਤਰ ਗਲਤ, ਆਦਰ ਹੈ, ਆਦਰ ਸਤਿਕਾਰ ਹੈ।
ਹਾਂ ਬਸ, ਉਹਦਾ ਆਦਰ ਹੈ, ਉਹਦਾ
ਤੇ ਇਹ ਹੁਣ ਇਹ ਹੈ ਕਿ ਯਾਦ ਹੋ ਗਿਆ। ਓਮ ਭੂਰ ਭੁਵ ਸਵਾ ਤਤਸਵਿਤੁਰਵਰੇਣਿਅਮ ਭਰਗੋ ਦੇਵ ਸਦੀਮਹੀ ਧੀਓ ਯੋ ਨ ਪ੍ਰਚੋਦਯਾਤ, ਮਤਲਬ ਯਾਦ ਹੋ ਗਿਆ। ਉਹ ਸਾਰੇ ਹੈਰਾਨ ਹੁੰਦੇ। ਮੈਂ ਇੱਕ ਵਾਰੀ ਕਿਸੇ ਸਮਾਗਮ ਤੇ ਗਿਆ ਤੇ ਉੱਥੇ ਮੇਰੇ ਹਿੰਦੂ ਵੀਰ ਹੋਣਾਂ ਦਾ ਸੀਗਾ ਸਮਾਗਮ, ਤੇ ਉੱਥੇ ਜਦੋਂ ਉਹਨਾਂ ਨੇ ਰਿਸਾਈਟ ਕਰ ਰਹੇ ਸੀ, ਬੋਲਦੇ ਸੀਗੇ ਸ਼ਬਦ, ਤੇ ਮੈਂ ਨਾਲ ਨਾਲ ਬੋਲਦਾ ਸੀ ਤੇ ਸਾਰਿਆਂ ਦਾ ਧਿਆਨ ਆਇਆ ਜਾਂਦਾ ਸੀ ਵੀ ਉਹ ਸਰਦਾਰ ਜੀ ਗਾਇਤਰੀ ਮੰਤਰ ਪੜ੍ਹਦੇ ਵੇ। ਤੇ ਮੈਂ ਕਿਹਾ ਯਾਰ ਦੇਖੋ, ਇੱਕ ਰਿਗਾਰਡ ਹੈ ਉਸ ਬਾਣੀ ਲਈ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਮੈਂ 2018 ਜਦੋਂ ਮੈਂ ਕੇਦਾਰਨਾਥ ਗਿਆ, ਉੱਥੇ ਵੀ ਮੈਂ ਟੈਟੂ ਬਣਾਏ ਓਮ ਦੇ, ਤੇ ਉੱਥੇ ਕਰਾਊਡ ਇਕੱਠਾ ਹੋ ਗਿਆ ਵੀ ਉਹ ਸਰਦਾਰ ਜੀ ਟੈਟੂ ਬਣਾ ਰਹੇ ਨੇ ਓਮ ਦੇ, ਚਲੋ ਅਸੀਂ ਵੀ ਬਣਵਾਈਏ, ਤੇ ਲਾਈਨਾਂ ਲੱਗ ਗਈਆਂ। ਉੱਥੇ ਵੀ ਮੈਂ ਗਾਇਤਰੀ ਮੰਤਰ ਲਿਖਿਆ ਭੋਲੇਨਾਥ ਦੇ ਦਰਾਂ ਦੇ ਵਿੱਚ ਬਹਿ ਕੇ। ਮੈਂ ਕਿਹਾ ਯਾਰ ਭੋਲੇਨਾਥ ਜੀ, ਆਹ ਮੇਰੀ ਹਾਜ਼ਰੀ ਆ, ਹਾਜ਼ਰੀ ਪ੍ਰਵਾਨ ਕਰੋ।
ਵਾਹ ਜੀ ਵਾਹ, ਕੀ ਬਾਤ ਹੈ। ਸੋ ਅਲੱਗ-ਅਲੱਗ ਚਾਹੇ ਭਾਸ਼ਾਵਾਂ ਹੋਣ, ਹਿੰਦੀ ਹੋਵੇ, ਉਰਦੂ ਹੋਵੇ, ਪੰਜਾਬੀ ਹੋਵੇ, ਪਰ ਕਿਤੇ ਨਾ ਕਿਤੇ ਆਪਣੀ ਮਾਂ ਬੋਲੀ ਦੇ ਨਾਲ ਇਸ ਤਰ੍ਹਾਂ ਪ੍ਰੇਮ ਪਿਆਰ, ਇਸ ਤਰ੍ਹਾਂ ਦੀ ਲਿਖਾਈ ਕਿਤੇ ਨਾ ਕਿਤੇ ਇਹਦੀ ਸੁੰਦਰਤਾ ਨੂੰ ਹੋਰ ਜ਼ਿਆਦਾ ਚਾਰ ਚੰਨ ਲਾਉਂਦੀ ਹੋਈ ਨਜ਼ਰ ਆਉਂਦੀ ਹੈ। ਸੋ ਗੱਲਬਾਤ ਕਰਦੇ ਹਾਂ GRD ACADEMY ਤੋਂ ਸਰਦਾਰ ਰਾਜਾ ਸਿੰਘ ਹੋਣਾਂ ਨਾਲ। ਦਾਸਤਾਨ-ਏ-ਸ਼ਹਾਦਤ। ਬਾਬਾ ਜੀ, ਅੱਜ ਕਿਵੇਂ ਦਾ ਦਿਨ ਨਿਕਲਿਆ, ਕਿਵੇਂ ਲੋਕਾਂ ਨੇ ਪਿਆਰ ਦਿੱਤਾ?
ਜੋ ਅੱਜ ਦਾ ਦਿਨ ਨਿਕਲਿਆ ਹੈ, ਉਹ ਜ਼ਿੰਦਗੀ 'ਚ ਕਦੇ ਨਹੀਂ ਨਿਕਲਿਆ ਹੋਣਾ, ਕਿਉਂ ਇਹ ਸਾਰੇ ਪੰਜਾਬ ਨੂੰ ਇੱਕ ਮੈਸੇਜ ਦਿੱਤਾ ਹੈ, ਪਰ ਲੋਕੀ ਬਰਥਡੇ ਵੀ ਨਾ ਮਨਾਉਣ ਔਰ ਬੜਾ ਸ਼ੌਕ ਦੇ ਆਪਣੀ ਕੌਮ ਨੂੰ, ਆਪਣੇ ਪੰਜਾਬ ਦੇ ਕਲਚਰ ਨੂੰ ਸੰਭਾਲ ਕੇ, ਇਸ ਵਿਰਸੇ ਨੂੰ ਸੰਭਾਲ ਕੇ ਰੱਖ ਕੇ ਔਰ ਲੋਕਾਂ ਨੂੰ, ਛੋਟੇ ਬੱਚਿਆਂ ਨੂੰ ਇਹ ਮੈਸੇਜ ਦੇ ਦੇਣ ਭਾਈ ਇਹ ਜਿਹੇ ਪ੍ਰੋਗਰਾਮ ਕਰੋ। ਔਰ ਮੈਨੂੰ ਇਤਨਾ ਅੱਛਾ ਲੱਗਾ ਇੱਥੇ ਆਣ ਕੇ, ਔਰ ਮੈਂ ਸਾਰੇ ਪੰਜਾਬ ਨੂੰ ਔਰ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਜੀ ਆਇਆਂ ਕਹਿ ਕੇ, ਤੇ ਮੈਂ ਚਾਹੁੰਦਾ ਸੀ ਇਹ ਜਿਹੇ ਪ੍ਰੋਗਰਾਮ ਫਿਰ ਹੋਣੇ ਚਾਹੀਦੇ ਨੇ ਔਰ ਮੈਂ ਨਾਲ ਸਹਿਯੋਗ ਵੀ ਕਰਾਂਗਾ, ਨਾਲ ਸਪੋਰਟ ਵੀ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਿੱਖੀ ਵਾਸਤੇ ਕੀ ਕੁਝ ਸ਼ਹਾਦਤਾਂ ਹੋਈਆਂ ਨੇ, ਕੀ ਕੁਝ ਸਹਿਣਾ ਪਿਆ, ਸਾਰਾ ਕੁਝ ਬੜਾ ਸੋਹਣਾ ਦਰਸਾਇਆ ਗਿਆ। ਕਿਵੇਂ ਲੱਗਦਾ, ਮਨ 'ਚ ਕੀ ਭਾਵ ਆਉਂਦੇ?
ਮਨ ਦੇ ਵਿੱਚ ਇੰਨਾ ਭਾਵ ਆਇਆ ਵੀ ਅੱਥਰੂ ਆ ਜਾਂਦੇ ਨੇ, ਜਿਸ ਹਿਸਾਬ ਨਾਲ ਇਹਨਾਂ ਨੇ ਸਾਰਾ ਕੁਝ ਦਿਖਾਇਆ, ਵਿਰਸਾ ਕਿੱਦਾਂ ਕਿੱਦਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ, ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹੀਦੀ, ਸਾਰਾ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਇੰਨੀ ਅੱਛੀ ਤਰ੍ਹਾਂ ਦਿਖਾਇਆ। ਫਿਰ ਕਿੱਦਾਂ ਗੁਰੂ ਸਾਹਿਬ ਮਾਛੀਵਾੜਾ ਦੇ ਜੰਗਲਾਂ 'ਚ ਸਰਸਾ ਨਦੀ, ਫਿਰ ਇਹਨਾਂ ਨੇ ਟਨਲ, ਜੰਗਲ ਇੰਨਾ ਵਧੀਆ ਤਰੀਕੇ ਨਾਲ ਬਣਾਇਆ। ਫਿਰ ਅੱਗੋਂ ਪੁਰਾਣਾ ਬਾਜ਼ਾਰ ਦਿਖਾਇਆ, ਪੁਰਾਣਾ ਕਲਚਰ ਦਿਖਾਇਆ। ਇਹਨਾਂ ਨੇ ਪੰਜਾਬ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਜਾਏਗਾ, ਪੂਰਾ ਇੱਕ ਇਤਿਹਾਸ ਰਚ ਦਿੱਤਾ ਵੀ ਵਾਹਿਗੁਰੂ ਜੀ ਨੇ ਇੰਨੀ ਮਿਹਰ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸ਼ਮੀਤ ਜੀ, ਕਿਵੇਂ ਲੱਗਿਆ ਅੱਜ ਦਾਸਤਾਨ ਜੋ ਅੱਜ ਪੂਰਾ ਹੋਇਆ ਤੇ ਦਾਸਤਾਨ ਸ਼ਹਾਦਤ ਆਪਾਂ ਕਵਾਂਗੇ, ਲੋਕ ਆਏ ਨੇ, ਇਹਨਾਂ ਕੋਲ ਸਿੱਖਣ ਨੂੰ, ਦੇਖਣ ਨੂੰ ਮਿਲਿਆ, ਪੁਰਾਣੇ ਭਾਵਾਂ ਨਾਲ ਜੁੜੇ ਨੇ, ਕਿਵੇਂ ਸ਼ੇਅਰ ਕਰੋ ਕੁਝ ਫੀਲਿੰਗ?
Thank you. ਮੈਂ ਸਭ ਤੋਂ ਜ਼ਿਆਦਾ thanks ਆਪਣੀ ਟੀਮ ਦਾ ਕਰਨਾ ਚਾਹਾਂਗੀ, ਸਪੈਸ਼ਲੀ ਬੱਚਿਆਂ ਦਾ। ਸਵੇਰੇ 10 ਤੋਂ ਲੈ ਕੇ 4 ਵਜੇ ਤੱਕ ਨਾਨ ਸਟਾਪ ਉਹਨਾਂ ਨੇ ਇੱਕ ਇੱਕ ਸ਼ਹਾਦਤ ਐਕਸਪਲੇਨ ਕੀਤੀ ਹੈ। ਸਾਡੇ ਟੀਚਰਸ, ਜਿੰਨਾ ਵੀ ਇੱਥੇ ਤੁਸੀਂ ਸੈੱਟ ਅੱਜ ਦੇਖਿਆ ਹੈ, ਸਾਰਾ ਕੁਝ ਬਾਈ ਹੈਂਡ ਮੇਡ ਹੈ ਬਾਈ ਮਾਈ ਟੀਚਰਸ, ਪਲੱਸ ਸੁਮੀਸ਼ਾ ਇਹ ਮਿਸਟੀਕ ਡੈਕੋਰ ਤੋਂ, ਜਿੰਨਾ ਵੀ ਇਹ ਪੁਰਾਤਨ ਬਾਜ਼ਾਰ ਦੀ ਲੁੱਕ ਹੈ, ਇਹ ਇਹਨਾਂ ਨੇ ਕ੍ਰੀਏਟ ਕੀਤੀ ਹੈ। ਤੇ it is never a single person's show, it is always a team effort.
ਠੀਕ ਹੈ ਜੀ। ਸੋ ਡੈਕੋਰ ਦੀ ਗੱਲ ਕਰਦੇ ਹਾਂ, ਕਿਵੇਂ ਦਿਲ ਦਿਮਾਗ 'ਚ ਕੀ ਭਾਵ ਸੀਗੇ ਕਿ ਮੈਂ ਕਿਵੇਂ ਕਿਵੇਂ ਸਾਰਾ ਕੁਝ ਡਿਪਿਕਟ ਕਰਨਾ, ਸ਼ੋਅ ਕਰਨਾ ਤਾਂ ਕਿ ਆਥੈਂਟੀਕੇਟ ਜਿਹਾ ਲੱਗੇ, ਕਿਵੇਂ ਸੀ?
ਮੈਂ ਤਾਂ ਕਦੀ ਸੋਚਿਆ ਨਹੀਂ ਸੀ ਕਿ ਇਹ ਇੰਨਾ ਵੱਡਾ ਸੈਟਅਪ ਅਸੀਂ ਕਰ ਸਕਦੇ ਹਾਂ। All credit goes to Ashmeet ma'am. ਇਹਨਾਂ ਨੇ ਪੂਰਾ ਟਰਸਟ ਸ਼ੋ ਕੀਤਾ ਤੇ ਇੱਕ ਇੱਕ ਚੀਜ਼ ਇਹਨਾਂ ਨੇ ਸਾਨੂੰ ਐਕਸਪਲੇਨ ਕੀਤੀ ਕਿ ਮੈਨੂੰ ਇਹ ਪੁਰਾਣਾ ਚਾਹੀਦਾ ਹੈ, ਮੈਨੂੰ ਉਹ ਚਾਹੀਦਾ ਹੈ। It is all in her mind and we have tried to execute that her mind through our work. All credit goes to ma'am only.
So Pinky ਨਾਲ ਗੱਲਬਾਤ ਕਰਦੇ ਹਾਂ। ਪਿੰਕੀ ਜੀ, ਦਾਸਤਾਨ ਸ਼ਹਾਦਤ, ਉਸ ਤੋਂ ਬਾਅਦ ਸਾਰਾ ਜੋ ਇੱਥੇ ਮਾਹੌਲ ਬਣਿਆ, ਮਨ ਦੇ ਭਾਵ ਸਾਂਝੇ ਕਰੋ।
ਇਸ ਤਰ੍ਹਾਂ ਕਿ ਕਦੀ ਵੀ ਐਵੇਂ ਦਾ ਇਵੈਂਟ ਕਿਸੇ ਦਿਮਾਗ 'ਚ ਆਇਆ ਹੀ ਨਹੀਂ ਹੈ। ਅਸੀਂ ਆਪਣੇ ਬਚਪਨ ਤੋਂ ਲੈ ਕੇ ਹੁਣ ਤੱਕ ਜੋ ਅਸੀਂ ਦੇਖਿਆ, ਉਹ ਮੈਂ ਕਿਹਾ ਅਸੀਂ ਬਚਪਨ ਤੋਂ ਬਾਅਦ ਹੁਣ ਦੇਖ ਪਾਏ ਹਾਂ। ਔਰ ਹਰ ਮਤਲਬ ਕਿ ਸਾਡੇ ਫਰੈਂਡਸ ਵੀ ਆਏ ਸੀ, ਉਹ ਕਹਿ ਰਹੇ ਕਿ ਸਾਨੂੰ ਮਜ਼ਾ ਆ ਗਿਆ। ਇੱਕ ਤਾਂ ਇਹ ਐਫਰਟਸ ਦੇਖ ਕੇ ਵੀ ਪੂਰੀ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਹਿਸਟਰੀ, ਜੋ ਕਿ ਸਾਡਾ ਆਉਣ ਵਾਲਾ ਵਿਰਸਾ ਸਭ ਭੁੱਲੀ ਜਾ ਰਿਹਾ ਵੈ ਔਰ ਸਭ ਨੂੰ ਮਤਲਬ ਕਿ ਇੰਗਲਿਸ਼ ਕਲਚਰ ਅਪਣਾਉਣ ਦੀ ਪਈ ਹੋਈ ਹੈ, ਔਰ ਇਹ ਬਹੁਤ ਜ਼ਰੂਰੀ ਸੀਗਾ। ਹੁਣ ਇਸ ਕੋ ਦੇਖ ਕੇ, ਠੀਕ ਹੈ, ਵਾਹਿਗੁਰੂ ਮਿਹਰ ਕਰਨਗੇ, ਅਸੀਂ ਨੈਕਸਟ ਈਅਰ ਫਿਰ ਐਫਰਟਸ ਕਰਾਂਗੇ। ਔਰ ਬੱਚਿਆਂ ਤੋਂ ਬਹੁਤ ਜ਼ਿਆਦਾ ਪਰਮਾਤਮਾ ਵੱਲੋਂ ਹੀ ਮਤਲਬ ਇਹ ਚੀਜ਼ ਹੋਈ ਹੈ ਕਿ ਬੱਚਿਆਂ 'ਚ ਇਹੋ ਜਿਹੀ ਬਖਸ਼ਿਸ਼ ਹੋਈ ਹੈ ਕਿ ਇਹਨਾਂ ਨੇ ਇਹ ਇਵੈਂਟ ਕਰਨ ਬਾਰੇ ਸੋਚਿਆ ਔਰ ਸਭ ਨੇ ਦਿਲੋਂ ਜਾਨ ਲਗਾ ਕੇ ਐਫਰਟਸ ਕੀਤੇ ਨੇ। ਔਰ ਸਾਨੂੰ ਜਿਹੜਾ ਪੁਰਾਤਨ ਕਲਚਰ ਇਹਨਾਂ ਬੱਚਿਆਂ ਨੇ ਸਾਨੂੰ ਦਿਖਾਇਆ, ਉਹ ਸਾਨੂੰ ਬਹੁਤ ਅੱਛਾ ਲੱਗਾ। ਔਰ ਸਾਡੇ ਫਰੈਂਡਸ ਸਾਡੀ ਇੱਕ ਮਤਲਬ ਕਿ ਅਸੀਂ ਇਹ ਇਵੈਂਟ ਨੂੰ ਇੰਜੋਏ ਕੀਤਾ, ਪਲੱਸ ਸਾਡੀ ਅੱਜ ਇੱਕ ਅੱਛੀ ਪਿਕਨਿਕ ਹੋ ਗਈ, ਕਿਉਂਕਿ ਖਾਣ ਵਾਲੇ ਵੀ ਬੜੇ ਅੱਛੇ ਸਟਾਲ ਸੀਗੇ ਔਰ ਕੰਪਨੀ ਬੜੀ ਅੱਛੀ। ਬਹੁਤ ਪੁਰਾਣੇ ਮਤਲਬ ਜੋ ਵਿਛੜੇ ਹੋਏ ਫਰੈਂਡ ਸੀਗੇ, ਬੜੀ ਸਦੀਆਂ ਬਾਅਦ ਅੱਜ ਸਾਨੂੰ ਇੱਥੇ ਮਿਲੇ। ਅਸੀਂ ਇਸ ਲਈ ਪੂਰੀ GRD team ਦਾ ਬਹੁਤ ਬਹੁਤ thanks ਕਰਦੇ ਹਾਂ।
ਠੀਕ ਹੈ। ਦਾਸਤਾਨ-ਏ-ਸ਼ਹਾਦਤ, ਕੀ ਕੁਝ ਗੱਲਾਂ ਦਿਮਾਗ 'ਚ, ਦਿਲ 'ਚ ਆਈਆਂ, ਕਿਵੇਂ ਦੇ ਭਾਵ ਨੇ ਜੋ ਅੱਜ ਤੁਹਾਨੂੰ ਸਾਰਾ ਮਾਹੌਲ ਦੇਖ ਕੇ ਲੱਗਿਆ, ਸਾਂਝਾ ਕਰੋ।
ਦਾਸਤਾਨ-ਏ-ਸ਼ਹਾਦਤ ਇੱਕ ਐਸੀ ਮਤਲਬ ਇਵੈਂਟ ਸੀ ਜਿਹਨੇ ਕਿ ਪੁਰਾਣਾ ਸਾਨੂੰ ਪੂਰਾ ਐਦਾਂ ਲੱਗ ਰਿਹਾ ਸੀਗਾ ਕਿ ਖੁਦ ਅਸੀਂ ਉਹ ਚੀਜ਼ ਫੀਲ ਕਰ ਰਹੇ ਹਾਂ। ਸਾਡੀ ਬਾਡੀ 'ਚ ਮਤਲਬ ਇੰਨੇ ਕੁ ਜ਼ਿਆਦਾ ਗੂਜ਼ ਬੰਪਸ ਆ ਰਹੇ ਸੀਗੇ ਕਿ ਅਸੀਂ ਤੇ ਹੁਣ ਸਿਰਫ ਮਹਿਸੂਸ ਕਰ ਰਹੇ ਹਾਂ। ਇਹ ਸਾਨੂੰ ਮਤਲਬ ਸਮਝ ਨਹੀਂ ਆ ਰਹੀ ਸੀ ਕਿ ਸਾਡੇ ਗੁਰੂਆਂ ਨੇ ਜਦੋਂ ਅਸਲ ਦੇ ਵਿੱਚ ਉਹਨਾਂ ਨੇ ਕੁਰਬਾਨੀ ਦਿੱਤੀ, ਉਹਨਾਂ ਤੇ ਕੀ ਬੀਤੀ ਹੋਏਗੀ, ਕਿੱਦਾਂ ਉਹਨਾਂ ਨੇ ਪਹਿਲੇ ਆਪਣੇ ਪਿਤਾ ਜੀ, ਫਿਰ ਉਹਨਾਂ ਨੇ ਆਪਣੇ ਚਾਰ ਸਾਹਿਬਜ਼ਾਦੇ ਸ਼ਹੀਦ ਕੀਤੇ ਸਿੱਖੀ ਲਈ। ਇਹ ਚੀਜ਼ ਪੂਰੀ ਕੌਮ ਸਾਡੀ ਕਦੀ ਵੀ ਮਤਲਬ ਸ਼ੁਕਰ ਨਹੀਂ ਕਰ ਸਕਦੀ ਇਸ ਚੀਜ਼ ਦਾ। ਬਟ ਜੋ ਅੱਜ ਇਹ ਚੀਜ਼ GRD ACADEMY ਨੇ ਕੀਤੀ ਹੈ, ਇਹ ਸਾਡੇ ਬੱਚਿਆਂ ਲਈ, ਨੈਕਸਟ ਜਨਰੇਸ਼ਨ ਵਾਸਤੇ ਬਹੁਤ ਅੱਛੀ ਚੀਜ਼ ਹੈ, ਜੋ ਕਿ ਕਦੀ ਇਹਨਾਂ ਨੇ ਮੇਬੀ ਇਹ ਚੀਜ਼ ਕਦੀ ਮਹਿਸੂਸ ਨਹੀਂ ਕੀਤੀ ਹੋਏਗੀ, ਸੁਣੀ ਹੋਏਗੀ, ਲੇਕਿਨ ਅੱਜ ਉਹਨਾਂ ਨੇ ਇਹ ਚੀਜ਼ ਲਾਈਵ ਦੇਖੀ ਹੈ, ਜੋ ਕਿ ਲਾਈਫ ਦੇ ਵਿੱਚ ਇੰਪੈਕਟ ਮੋਰ ਜ਼ਿਆਦਾ ਪੈਂਦਾ ਇਸ ਚੀਜ਼ ਦਾ। So we are thankful to the GRD team and all the members ਜਿਨ੍ਹਾਂ ਨੇ ਇਹ ਇਵੈਂਟ ਕ੍ਰੀਏਟ ਕੀਤਾ।
ਸੋ ਬੱਚਿਆਂ ਦੀ ਗੱਲ ਹੋ ਰਹੀ ਹੈ, ਇੱਕ ਬੱਚਾ ਕੋਲ ਮੌਜੂਦ ਹੈ। ਬੱਚੇ, ਤੁਹਾਡਾ ਨਾਮ?
ਮੇਰਾ ਨਾਮ ਰਿਆਨ ਸਿੰਘ ਹੈ।
ਰਿਆਨ ਸਿੰਘ। ਰਿਆਨ, ਕਿਵੇਂ ਲੱਗਿਆ ਜਿਵੇਂ ਸਾਹਿਬਜ਼ਾਦਿਆਂ ਬਾਰੇ ਜ਼ਿਕਰ ਹੋਇਆ, ਉਹਨਾਂ ਦੀ ਲਾਸਾਨੀ ਸ਼ਹਾਦਤ ਬਾਰੇ ਜ਼ਿਕਰ ਹੋਇਆ, ਕਿਵੇਂ ਲੱਗਿਆ, ਕਿਵੇਂ ਮਨ 'ਚ ਭਾਵ ਆਏ ਨੇ, ਕੀ ਫੀਲ ਕਰਦੇ ਹੋ, ਸ਼ੇਅਰ ਕਰੋ।
ਉਹਨਾਂ ਦੇਖ ਕੇ ਜੋ ਉਹਨਾਂ ਨੇ ਲੜਾਈ ਕੀਤੀ, ਉਹਨਾਂ ਦੀ ਮੌਤ, ਐਸਾ ਲੱਗਿਆ ਕਿ ਉਹਨਾਂ ਦਾ ਕਿੰਨਾ ਜ਼ੁਲਮ ਸਹਿਆ, ਜੋ ਗੰਦੇ ਮੁਗਲਾਂ ਨੇ ਉਹਨਾਂ ਨੂੰ ਕਿੰਨਾ ਮਾਰ ਦੇ ਰੱਖਾ, ਉਹਨਾਂ ਨੇ ਆਪਣਾ ਸੀਸ ਵੀ ਕਟਾ ਦਿੱਤਾ ਸਿੱਖੀਜ਼ਮ ਨੂੰ ਬਚਾਉਣ ਲਈ।
ਸਭ ਤੋਂ ਪਹਿਲਾਂ ਤਾਂ ਮੈਂ ਇਹ thanks ਕਰਨਾ ਚਾਹਾਂਗਾ, ਤੁਸੀਂ ਇੱਥੇ ਆਏ ਹੋ ਤੇ ਅਵਨੀਤ ਜੀ ਨੇ ਆਲਰੇਡੀ ਸਾਰਾ ਕੁਝ ਬੋਲ ਹੀ ਦਿੱਤਾ ਹੈ। ਇਹ ਉਪਰਾਲਾ ਬਹੁਤ ਹੀ ਖਾਸ ਉਪਰਾਲਾ ਸੀ ਤੇ ਇਹੋ ਜਿਹੇ ਉਪਰਾਲੇ ਹੋਰ ਵੀ ਆਉਣੇ ਚਾਹੀਦੇ ਨੇ, ਇਹੋ ਜਿਹੇ ਇਵੈਂਟਸ ਹੋਰ ਵੀ ਹੋਣੇ ਚਾਹੀਦੇ ਨੇ ਤੇ ਇਹ ਹੋਰ ਕਿਸੇ ਸਕੂਲ ਨੇ ਅੱਜ ਤੱਕ ਇਸ ਬਾਰੇ ਸੋਚਿਆ ਨਹੀਂ। ਇਹ GRD ACADEMY Ludhiana ਦਾ ਸਕੂਲ ਹੈਗਾ ਜਿਹੜਾ ਸਾਡੇ ਇੱਥੇ ਇਹ ਪੇਸ਼ ਹੋਇਆ ਹੈ ਉਪਰਾਲਾ। ਤੇ ਮੈਂ ਰਿਕੁਐਸਟ ਇਹੀ ਕਰਾਂਗਾ ਕਿ ਕੱਲ੍ਹ ਨੂੰ ਵੀ ਇੱਥੇ ਸਾਰਿਆਂ ਨੇ ਆਉਣਾ ਹੈ, that is 30th of December. I would request everybody to come here, join us, and be a part of it. Thank you very much.